ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਮੌਜੂਦਾ ਸਮੇਂ 'ਚ ਦਸ ਪਾਤਸ਼ਾਹੀਆਂ ਤੋਂ ਬਿਨਾਂ ਤੇ ਦਸ ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਗੁਰੂ ਨਹੀਂ ਮੰਨਦੇ। ਇਹ ਗੱਲ ਸਿੱਖ ਨੂੰ ਪੱਕੀ ਪਤਾ ਹੋਣੀ ਚਾਹੀਦੀ। ਜੇ ਕੋਈ ਮੁਸ਼ਕਲ ਵੀ ਆ ਜੇ, ਜੇ ਕੋਈ ਸਮੱਸਿਆ ਵੀ ਆ ਜੇ, ਦੁੱਖ ਆ ਜੇ, ਆਪਾਂ ਕਿਹਦੇ ਅੱਗੇ ਅਰਦਾਸ ਕਰਨੀ ਆ? ਸ੍ਰੀ ਗੁਰੂ ਗ੍ਰੰਥ ਸਾਹਿਬ। ਔਰ ਗੁਰੂ ਨੇ ਲਿਖ ਕੇ ਦਿੱਤਾ ਹੈ, ਕੋਈ ਵੀ ਮੁਸ਼ਕਲ ਹੋਵੇ, ਜੇ ਅਸੀਂ ਬਾਣੀ ਦੇ ਨਾਲ ਜੁੜਾਂਗੇ ਤਾਂ ਬਾਣੀ ਸਾਰੀਆਂ ਚਿੰਤਾਵਾਂ ਦੂਰ ਕਰਨ ਵਾਲੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ, ਸਾਰੀਆਂ ਹੀ ਚਿੰਤਾਵਾਂ ਇਹ ਧੁਰ ਕੀ ਬਾਣੀ ਦੂਰ ਕਰਦੀ ਹੈ। ਤਾਂ ਪਹਿਲੀ ਗੱਲ ਇਹੀ ਆ, ਸਾਨੂੰ ਸਾਰਿਆਂ ਨੂੰ ਹਮੇਸ਼ਾ ਸਾਡੇ ਚੇਤਿਆਂ 'ਚ ਹੋਣਾ ਚਾਹੀਦਾ ਹੈ ਕਿ ਸਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ। ਇਹ ਪਹਿਲੀ ਗੱਲ, ਮੁੱਢਲੀ ਗੱਲ। ਦੂਜੀ ਗੱਲ, ਗੁਰੂ ਨੇ ਸਾਨੂੰ ਇੱਕ ਪਰਿਵਾਰ ਬਣਾਇਆ। ਤੁਹਾਡੇ ਵੀ ਕਈ ਰਿਸ਼ਤੇਦਾਰ, ਕਈਆਂ ਦੇ ਪੁੱਤ ਧੀਆਂ ਬਾਹਰ ਹੋਣਗੇ ਵਿਦੇਸ਼ ਵਿੱਚ। ਅੱਜ ਸਿੱਖ ਦੁਨੀਆ ਦੇ ਹਰ ਕੋਨੇ ਦੇ ਵਿੱਚ ਵਸਦੇ। ਅਸੀਂ ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹੀਏ, ਅਸੀਂ ਵਾਸੀ ਕਿੱਥੋਂ ਦੇ ਆ ਜੀ? ਸ਼੍ਰੀ ਕਿੱਥੋਂ ਦੇ ਵਾਸੀ ਜੀ ਆਪਾਂ? ਸ਼੍ਰੀ ਅਨੰਦਪੁਰ ਸਾਹਿਬ। ਦੁਨੀਆ ਦੇ ਉੱਤੇ ਕੋਈ ਦੂਜੀ ਕੌਮ ਨਹੀਂ ਹੈ ਜਿਹਦੇ ਗੁਰੂ ਨੇ ਆਪ ਕਹਿ ਦਿੱਤਾ ਹੋਵੇ ਕਿ ਸਾਰੇ ਸਿੱਖ ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਨੇ। ਸਿਰਫ ਗੁਰੂ ਗੋਬਿੰਦ ਸਿੰਘ ਨੇ ਤੈਅ ਕੀਤਾ। ਜਨਮ ਸਾਡਾ ਸ਼੍ਰੀ ਕੇਸਗੜ੍ਹ ਸਾਹਿਬ। ਇਹ ਗੱਲ ਇਹ ਦੱਸਦੀ ਹੈ ਕਿ ਅਸੀਂ ਇੱਕ ਪਰਿਵਾਰ, ਜਿੱਦਾਂ ਆਪਣੇ ਸਾਰਿਆਂ ਦੇ ਪਰਿਵਾਰ ਨੇ, ਘਰੇ ਕੋਈ ਬਿਮਾਰ ਹੋ ਜੇ, ਕੋਈ ਵਿਪਤਾ ਪੈ ਜੇ, ਪਰਿਵਾਰ ਰਿਸ਼ਤੇਦਾਰ ਬੜੀ ਚਿੰਤਾ ਕਰਦਾ ਹੈ, ਭੱਜਾ ਫਿਰਦਾ ਹੈ। ਇਸੇ ਤਰ੍ਹਾਂ ਗੁਰੂ ਨੇ ਆਖਿਆ ਅਸੀਂ ਇੱਕ ਪਰਿਵਾਰ ਆ। ਇੱਕ ਪਰਿਵਾਰ ਹੋਣ ਦੇ ਨਾਤੇ ਸਾਡੇ ਦੁੱਖ ਸੁੱਖ ਸਾਂਝੇ ਨੇ। ਅਸੀਂ ਇੱਕ ਦੂਜੇ ਦੇ ਨਾਲ ਮੁਸ਼ਕਲ ਦੇ ਵਿੱਚ ਖੜੀਏ, ਉਹਦੀ ਮਦਦ ਕਰੀਏ। ਮਾਫ ਕਰਿਓ, ਗੁਰੂ ਨੇ ਇਹ ਤੇ ਕਿਹਾ, ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਢੰਦੇ। ਮੋਜੜੇ ਕਹਿੰਦੇ ਜੋੜਿਆਂ ਨੂੰ। ਕਹਿੰਦੇ ਮੇਰੀ ਖੱਲ ਦੇ ਜੋੜੇ ਵੀ ਬਣ ਜਾਣ ਤੇ ਗੁਰਸਿੱਖਾਂ ਦੇ ਪੈਰਾਂ 'ਚ ਪੈ ਜਾਣ, ਚੰਗੀ ਗੱਲ ਹੈ।
ਗੁਰੂ ਨੇ ਕਿਤੇ ਇਹ ਨਹੀਂ ਕਿਹਾ ਇੱਕ ਸਿੱਖ ਦੂਜੇ ਸਿੱਖ ਨਾਲ ਲੜੇ। ਅਸੀਂ ਤੇ ਬੜੀ ਮਾਈਨਰ ਮਿਨੋਰਟੀ ਕੌਮ ਆ ਇੱਥੇ ਮੁਲਕ ਦੇ ਵਿੱਚ, ਘੱਟ ਗਏ, ਪਰ ਜੇ ਅਸੀਂ ਆਪਸ ਵਿੱਚ ਲੜਾਂਗੇ ਤੇ ਫਿਰ ਇਹਦਾ ਲਾਭ ਕਿਹਨੂੰ ਹੈ? ਸਾਨੂੰ ਮਿਲ ਬੈਠਣਾ ਚਾਹੀਦਾ, ਮਿਲ ਬੈਠ ਕੇ ਆਪਸੀ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਮਸਲੇ ਨਿਬੇੜਨੇ ਚਾਹੀਦੇ, ਲੜਨਾ ਨਹੀਂ ਚਾਹੀਦਾ। ਅਸੀਂ ਇੱਕ ਪਰਿਵਾਰ ਹਾਂ, ਪਰਿਵਾਰ ਵਾਂਗ ਰਹਿਣਾ ਚਾਹੀਦਾ। ਇਸ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਲਈ ਸਾਨੂੰ ਗੁਰੂ ਦੀ ਗੱਲ ਵੀ ਮੰਨਣੀ ਪੈਣੀ। ਮੈਂ ਜਦੋਂ ਆਇਆ, ਪਰ ਮੈਂ ਜਦੋਂ ਪਿੰਡਾਂ 'ਚ ਜਾ ਰਿਹਾ, ਵੇਖੋ ਬੰਦੇ ਦੀ ਜ਼ਿੰਦਗੀ ਦਾ ਕੀ ਪਤਾ ਹੈ। ਗੁਰੂ ਨੇ ਬਾਣੀ 'ਚ ਆਖਿਆ ਵਾ, ਹਰ ਜਪਦਿਆਂ ਖਿੰਨ ਢਿੱਲ ਨਾ ਕੀਚਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੈ ਕਿ ਨਾ ਆਵੈ ਰਾਮ। ਰਾਮ ਦਾ ਮਤਲਬ ਰਮਿਆ ਹੋਇਆ, ਸਰਬ ਵਿਆਪਕ, ਉਸ ਰਾਮ ਦੀ ਗੱਲ ਹੈ। ਪਤਾ ਨਹੀਂ ਅਗਲਾ ਸਾਹ ਆਉਣਾ ਹੈ ਕਿ ਨਹੀਂ ਆਉਣਾ ਹੈ। ਰੱਬ ਨੂੰ ਜਪਣ ਲੱਗਿਆ ਢਿੱਲ ਨਹੀਂ ਕਰਨੀ ਚਾਹੀਦੀ। ਅਸੀਂ ਕਈ ਵਾਰੀ ਉਮਰ ਸੱਤਰ ਸਾਲ ਵੀ ਹੋ ਗਈ, ਅੱਸੀ ਸਾਲ ਹੋ ਗਈ, ਆ ਦਾੜੇ ਪੂਰੇ ਨਹੀਂ ਰੱਖਦੇ, ਕੱਟੇ ਹੋਏ ਨੇ, ਕਈਆਂ ਦੇ ਕੇਸ ਕੱਟੇ ਹੋਏ ਨੇ। ਕਾਹਦੇ? ਗੁਰੂ ਨੇ ਆਖਿਆ ਕਿ ਕੇਸ ਸਾਬਤ ਰੱਖਣੇ, ਇਹ ਕੇਸ ਸਾਬਤ ਰੱਖਣੇ। ਇਸ ਕਰਕੇ ਮੈਂ ਬੇਨਤੀ ਕਰਦਾ, ਜਿਹੜੇ ਵੀ ਬਜ਼ੁਰਗ ਨੇ ਅਜੇ ਅੱਗੇ ਕਹਿੰਦੇ ਵੀ ਜਦੋਂ ਬਜ਼ੁਰਗੀ ਆ ਜਾਂਦੀ ਹੈ ਨਾ, ਤੇ ਉਹ ਦਰਿਆ ਦੇ ਕੰਢੇ ਤੇ ਉੱਗਿਆ ਹੋਇਆ ਰੁੱਖ ਹੁੰਦਾ ਹੈ, ਪਤਾ ਨਹੀਂ ਕਿਹੜੇ ਵੇਲੇ ਮਾੜਾ ਜਿਹਾ ਉਛਲਾ ਪੈਣਾ ਤੇ ਉਹਨੇ ਡਿੱਗ ਪੈਣਾ, ਅਗਲੇ ਜਹਾਨ ਜਾਣਾ ਹੈ। ਉਹਦੇ ਤੋਂ ਪਹਿਲਾਂ ਸਿੱਖੀ ਸਾਂਭੀਏ, ਸਾਰਿਆਂ ਨੂੰ ਸਾਂਭਣੀ ਚਾਹੀਦੀ। ਕੇਸ ਰੱਖਣੇ ਗੁਰੂ ਦਾ ਹੁਕਮ ਹੈ। ਤੁਹਾਨੂੰ ਦੱਸਣ ਦੀ ਥੋੜਾ ਲੋੜ ਹੈ। ਦੁਨੀਆ ਦੇ ਹਰ ਸਿੱਖ ਨੂੰ ਪਤਾ ਹੈ ਕਿ ਗੁਰੂ ਨੇ ਆਖਿਆ ਸਾਬਤ ਸੂਰਤ ਦਸਤਾਰ ਸਿਰਾ। ਗੁਰੂ ਨੇ ਆਖਿਆ ਕੇਸ ਸਾਬਤ ਰੱਖਣੇ ਨੇ, ਸਾਰਿਆਂ ਨੂੰ ਪਤਾ ਹੈ। ਤੇ ਜੇ ਪਤਾ ਹੈ ਤੇ ਆਪਾਂ ਉਹਨੂੰ ਮੰਨੀਏ, ਉਹਦੇ ਤੇ ਪਹਿਰਾ ਦਈਏ। ਆ ਜਿਹੜੀ ਪੱਗ ਆਪਾਂ ਬੰਨ੍ਹਦੇ ਆ ਨਾ ਦਸਤਾਰ, ਇਹ ਕੋਈ ਮਾੜੀ ਮੋਟੀ ਦੀ ਗੱਲ ਨਹੀਂ ਹੈ।
ਆ ਪੱਗ ਬੰਨ੍ਹ ਕੇ ਲਾਹੌਰ ਜਾਇਓ, ਮੈਂ ਗਿਆ ਅਕਤੂਬਰ 'ਚ। ਇਹ ਬਾਦਸ਼ਾਹੀ ਹੈ, ਇਹ ਗੁਰੂ ਦੀ ਰਹਿਮਤ ਆ। ਰੋਡੇ ਮੋਢੇ ਚਲੇ ਜਾਇਓ ਲਾਹੌਰ, ਕਿਸੇ ਨੇ ਨਹੀਂ ਪਛਾਣਨਾ, ਉਹਨਾਂ ਕਹਿਣਾ ਸਾਡੇ ਹੀ ਆ। ਦਸਤਾਰ ਬੰਨ੍ਹ ਕੇ ਚਲੇ ਜਾਇਓ, ਅੱਧਾ ਲਾਹੌਰ ਤੁਹਾਨੂੰ ਝੁੱਕ ਕੇ ਸਲਾਮ ਕਰੂਗਾ, ਹਰੀ ਸਿੰਘ ਨਲੂਏ ਦੇ ਵਾਰਸ ਨੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਨੇ। ਪਰ ਜੇ ਆਇਡੈਂਟੀਟੀ ਨਹੀਂ, ਜੇ ਪਛਾਣ ਨਹੀਂ, ਫਿਰ ਕੀ ਪਤਾ ਲੱਗਣਾ। ਔਰ ਇਹ ਸਾਡੀ ਪਛਾਣ ਹੈ। ਪਹਿਲਾਂ ਤੇ ਹਰ ਬੰਦਾ ਦਸਤਾਰ ਨਹੀਂ ਸੀ ਸਜਾ ਸਕਦਾ, ਗੁਲਾਮਾਂ ਨੂੰ ਕਿੱਥੇ ਹੱਕ ਸੀ, ਇਹ ਤੇ ਗੁਰੂ ਨੇ ਦਿੱਤਾ ਹੈ। ਗੁਰੂ ਨੇ ਆਖਿਆ ਮੇਰਾ ਹਰ ਸਿੱਖ ਸਜਾਓ। ਇਸ ਲਈ ਦੇਖੋ ਇਹਦੀ ਅਹਿਮੀਅਤ ਨੂੰ ਸਮਝ ਗਿਆ ਆਪਾਂ। ਦਸਤਾਰਾਂ ਸਜਾਈਏ, ਦਸਤਾਰਾਂ ਲਾਹੀਏ ਨਾ ਇੱਕ ਦੂਜੇ ਨੂੰ, ਇਹ ਨਹੀਂ ਹੈ ਸਾਡੀ ਕੌਮੀਅਤ। ਔਰ ਇਹਨੂੰ ਗੁਰੂ ਦੀ ਦਸਤਾਰ ਮੰਨੀਏ, ਹਰ ਇੱਕ ਦੀ ਦਸਤਾਰ ਗੁਰੂ ਨੇ ਦਿੱਤੀ। ਹਾਂ, ਦਸਤਾਰ ਦਸਤਾਰ ਦੇ ਥੱਲੇ ਕਿਰਦਾਰ ਵੀ ਨਾਲ ਹੋਵੇ, ਕਿਰਦਾਰ ਦਸਤਾਰ ਵੀ ਕਿਰਦਾਰ ਵੀ, ਪਰ ਇਸ ਦਸਤਾਰ ਦੀ ਆਪਾਂ ਕਦਰ ਕਰੀਏ। ਤੇ ਚੌਥੀ ਗੱਲ, ਗੁਰੂ ਨੇ ਸਾਨੂੰ ਸਾਰਿਆਂ ਨੂੰ ਕਿਹਾ ਵਾ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ, ਜਿਤ ਪੀਤੈ ਖਸਮ ਵਿਸਰੈ, ਦਰਗਾਹ ਮਿਲੈ ਸਜਾਏ। ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ। ਨਸ਼ਾ ਬੜਾ ਮਾੜਾ ਹੁੰਦਾ ਹੈ। ਕਈ ਆਪਣੇ ਬੰਦੇ ਕਹਿ ਦਿੰਦੇ ਜੀ ਸ਼ਰਾਬ ਇੰਨੀ ਨਹੀਂ ਮਾੜੀ, ਆਪਣੇ ਕਈ ਬਜ਼ੁਰਗ ਬਜ਼ੁਰਗ ਵੀ ਪੀਂਦੇ ਆ। ਗੁਰੂ ਨੇ ਆਖਿਆ ਮਾੜੀ ਹੈ। ਸਿੱਖ ਨੇ ਨਸ਼ਾ ਬਾਣੀ ਦਾ ਰੱਖਣਾ ਹੈ, ਪ੍ਰਸ਼ਾਦੇ ਦਾ ਰੱਖਣਾ ਹੈ, ਹੋਰ ਨਹੀਂ ਰੱਖਣਾ। ਅੱਜ ਪੰਜਾਬ ਦੇ ਵਿੱਚ ਭਾਵੇਂ ਨਸ਼ਾ ਵਰਲਡ ਵਾਈਡ ਹੈ, ਪਰ ਪੰਜਾਬ ਵਾਲਿਆਂ ਨੂੰ ਤੇ ਮਨਾ ਕੀਤਾ ਵਾ। ਆ ਮੇਰੇ ਸਾਹਮਣੇ ਮੁਸਲਮਾਨ ਭਰਾ ਬੈਠੇ ਨੇ ਤੇ ਇਹਨਾਂ ਨੂੰ ਪੁੱਛ ਲਿਓ, ਇਸਲਾਮ ਦੇ ਵਿੱਚ ਵੀ ਸ਼ਰਾਬ ਦੀ ਮਨਾਹੀ ਹੈ। ਸੱਚਾ ਮੁਸਲਮਾਨ ਸ਼ਰਾਬ ਨਹੀਂ ਪੀਂਦਾ। ਹਾਂ, ਇਹਨਾਂ 'ਚ ਵੀ ਹੋਣਗੇ ਜਿਹੜੇ ਕੁਝ ਪੀਂਦੇ ਹੋਣ, ਪਰ ਵੈਸੇ ਇਹਨਾਂ ਨੂੰ ਮਜ਼ਹਬੀ ਤੌਰ ਤੇ ਉਹਦੀ ਮਨਾਹੀ ਹੈ ਵੀ ਨਹੀਂ ਪੀਣੀ। ਕਈ ਇਹਨਾਂ ਦੇ ਬੜੇ ਬੰਦੇ ਪੱਕੇ ਹੁੰਦੇ ਨੇ। ਇਹ ਤਾਂ ਸਿੱਖਾਂ ਨੂੰ ਤੇ ਗੁਰੂ ਨੇ ਆਖਿਆ ਕੋਈ ਵੀ ਨਸ਼ਾ ਨਹੀਂ ਕਰਨਾ ਹੈ।
ਤੇ ਅੱਜ ਆਪਾਂ ਜਾਣਦੇ ਹਾਂ ਵੀ ਪੰਜਾਬ ਦੇ ਵਿੱਚ, ਮੈਂ ਜਦੋਂ ਪਿੰਡਾਂ 'ਚ ਜਾਂਦਾ, ਕਈ ਮੇਰੇ ਕੋਲ ਮਾਈਆਂ ਆ ਜਾਂਦੀਆਂ ਪੁੱਤ ਲੈ ਕੇ, ਤੁਸੀਂ ਕਈ ਵੀਡੀਓ ਵੀ ਵੇਖੀਆਂ ਹੋਣੀਆਂ। ਉਹ ਕਹਿੰਦੀਆਂ ਵੀ ਮੇਰੇ ਪੁੱਤ ਦੀ ਉਮਰ ਬੱਤੀ ਸਾਲ ਹੈ, ਤੇਤੀ ਸਾਲ ਹੈ, ਇਹ ਨਸ਼ਾ ਕਰਦਾ ਪੁੱਤ, ਚਿੱਟਾ ਪੀਂਦਾ ਹੈ, ਇਹਨੂੰ ਬਚਾ ਲਓ। ਮਾਂ ਤੇ ਮਮਤਾ ਵਾਲਾ, ਮਾਂ ਨੇ ਤੇ ਪੂਰਾ ਜ਼ੋਰ ਲਾਉਣਾ ਮੇਰਾ ਪੁੱਤ ਠੀਕ ਹੋ ਜਾਏ। ਇਸ ਕਰਕੇ ਆਪਾਂ ਨਸ਼ੇ ਨੂੰ ਰੋਕੀਏ, ਘਰਾਂ ਦੇ ਵਿੱਚ ਨਸ਼ੇ ਤੋਂ ਬਾਹਰ ਕੱਢੀਏ, ਨਸ਼ਾ ਵੇਚਣ ਵਾਲੇ ਦਾ ਬਾਈਕਾਟ ਕਰੀਏ, ਉਹਦੇ ਨਾਲ ਕੋਈ ਸਾਂਝ ਰੱਖਣ ਦੀ ਲੋੜ ਨਹੀਂ। ਉਹ ਸਾਡੀਆਂ ਪੀੜ੍ਹੀਆਂ ਨੂੰ ਬਰਬਾਦ ਕਰਨਾ ਚਾਹੁੰਦੇ ਨੇ, ਉਹ ਮਾਰਨਾ ਚਾਹੁੰਦੇ ਨੇ। ਕਿਸੇ ਸਰਕਾਰ ਸਰਕੂਰ ਨੇ ਨਸ਼ਾ ਨਹੀਂ ਰੋਕਣਾ ਹੈ, ਨਾ ਉਹਨਾਂ ਦੇ ਵੱਸ ਦੀ ਗੱਲ ਹੈ, ਨਾ ਉਹ ਰੋਕਣਾ ਚਾਹੁੰਦੇ ਨੇ। ਇਹਦੇ ਲਈ ਆਪਾਂ ਨੂੰ ਹਿਸਾਬਦਾਰੀ ਕਰਨੀ ਪਊ ਔਰ ਉਹਦੇ ਵਿੱਚ ਮਾਵਾਂ ਦਾ, ਭੈਣਾਂ ਦਾ ਫਰਜ਼ ਵੱਡਾ ਹੈ। ਇਹ ਮਾਵਾਂ ਭੈਣਾਂ ਬੈਠੀਆਂ, ਬੱਚਿਆਂ ਨੂੰ ਮੁੱਢ ਤੋਂ ਸਿੱਖੀ ਨਾਲ ਜੋੜੀਏ, ਸਿੱਖੀ ਦੀ ਤਾਲੀਮ ਦਈਏ ਆਪਾਂ। ਜਦੋਂ ਮਾਂ ਬੱਚੇ ਦੇ ਸਿਰ ਤੇ ਜੂੜਾ ਕਰੇ ਤੇ ਨਾਲ ਦੱਸੇ ਜੂੜੇ ਦੇ ਵਿੱਚ ਕੰਘਾ ਕਰਦਿਆਂ, ਪੁੱਤ ਇਹ ਕੇਸ ਬੜੇ ਕੀਮਤੀ ਨੇ, ਪੁੱਤ ਇਹਨਾਂ ਕੇਸਾਂ ਦੇ ਬਦਲੇ ਲਾਹੌਰ ਦੀ ਧਰਤੀ ਤੇ ਭਾਈ ਤਾਰੂ ਸਿੰਘ ਦੀ ਖੋਪਰੀ ਲੈ ਗਏ ਸੀ, ਕੇਸ ਨਹੀਂ ਸੀ ਕਤਲ ਹੋਣ ਦਿੰਦੇ, ਇਹ ਕੇਸ ਬੜੇ ਕੀਮਤੀ। ਕੇਸਾਂ ਦੇ ਵਿੱਚ ਕੰਘਾ ਕਰਦਿਆਂ ਮੇਰੀਆਂ ਮਾਵਾਂ ਭੈਣਾਂ ਬੈਠੀਆਂ ਵਾਂ, ਇਹ ਬੱਚਿਆਂ ਨੂੰ ਸਮਝਾਉਣ। ਔਰ ਜੇ ਬੱਚੇ, ਉਹ ਕਿੱਡਾ ਸੋਹਣਾ ਬੱਚਾ ਬੈਠਾ ਨੀਲਾ, ਉਹਨੇ ਪਟਕਾ ਬੰਨ੍ਹਿਆ, ਆਹ ਪਰੇ ਬੈਠਾ ਹੈ, ਆ ਸਿੰਘ ਤੁਰੇ ਆਉਂਦੇ ਆ ਭੁਝੰਗੀ। ਜੇ ਮਾਵਾਂ ਬੱਚਿਆਂ ਨੂੰ ਏਦਾਂ ਰੱਖਣ ਸਿੱਖੀ ਦੇ ਨਾਲ ਜੋੜ ਕੇ, ਤੇ ਬੱਚੇ ਨਸ਼ੇ ਵੱਲ ਨਹੀਂ ਜਾਣਗੇ। ਆਪਾਂ ਕਈ ਵਾਰੀ ਖੇਤਾਂ ਦੇ ਦੁਆਲੇ ਇੱਕ ਵਾੜ ਲਾਉਂਦੇ ਲਾਉਂਦੇ ਆ ਨਾ, ਜਿਹੜੇ ਪੈਲੀਆਂ ਪਿੰਡਾਂ ਦੇ ਨੇੜੇ ਹੋਣ ਜਾਂ ਅੱਜ ਕੱਲ੍ਹ ਗਾਵਾਂ ਗੂਵਾਂ ਬਹੁਤ ਘੁੰਮਦੀਆਂ, ਵਾੜ ਲਾਉਂਦੇ ਆ ਭਈ ਉਹ ਫਸਲ ਨੂੰ ਬਰਬਾਦ ਨਾ ਕਰਨ। ਜੇ ਵਾੜ ਹੋਵੇ ਤੇ ਖੇਤ ਵਿੱਚ ਫਿਰ ਕੋਈ ਅਵਾਰਾ ਪਸ਼ੂ ਨਹੀਂ ਵੜਦਾ ਹੈ। ਧਰਮ ਵਾੜ ਹੈ, ਧਰਮ ਬਾਣੀ ਵਾੜ ਹੈ। ਜਿਨ੍ਹਾਂ ਘਰਾਂ ਦੇ ਵਿੱਚ ਮਾਵਾਂ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜਦੀਆਂ ਨੇ, ਸਾਖੀਆਂ ਸੁਣਾਉਂਦੀਆਂ ਨੇ, ਜਿਨ੍ਹਾਂ ਦੇ ਅੰਦਰ ਇੱਥੇ ਸਿੱਖੀ ਬਹਿ ਗਈ, ਉਹਨਾਂ ਨੂੰ ਕੋਈ ਫਿਰ ਤੋੜ ਨਹੀਂ ਸਕਦਾ। ਇਸ ਕਰਕੇ ਮਾਵਾਂ ਦਾ ਫਰਜ਼ ਹੈ, ਜੇ ਮਾਵਾਂ ਚਾਹੁੰਦੀਆਂ ਨੇ ਬੱਚੇ ਕਦੀ ਨਸ਼ੇ ਵੱਲ ਜਾਣ ਹੀ ਨਾ, ਬਾਪ ਦਾ ਵੀ ਫਰਜ਼ ਇਹ ਨਹੀਂ ਵੀ ਬਾਪ ਆਪ ਕਵੇ ਗਲਾਸੀ ਫੜ ਕੇ ਵੀ ਲਿਆਓ ਮੈਂ ਸ਼ਰਾਬ ਪੀਣੀ ਜਾਂ ਕੁਝ ਹੋਰ ਕਰਨਾ। ਬਾਪ ਦਾ ਵੀ ਫਰਜ਼ ਹੈ। ਮਾਂ ਕਿਉਂਕਿ ਬੱਚੇ ਦੇ ਨਾਲ ਜ਼ਿਆਦਾ ਵਾ, ਉਹ ਕੇਸ ਵਾਵੇ ਤੇ ਸਾਖੀ, ਕੱਪੜੇ ਪਾਵੇ ਤੇ ਗੁਰੂ ਦੀ ਸਾਖੀ। ਗੱਲਾਂ ਕਰਦਿਆਂ ਕਰਦਿਆਂ ਹੀ ਆਪਾਂ ਬੱਚੇ ਨੂੰ ਬੜਾ ਕੁਝ ਸਮਝਾ ਸਕਦੇ ਹਾਂ। ਬੱਚੇ ਦਾ ਪਹਿਲਾ ਸਕੂਲ ਪਾਠਸ਼ਾਲਾ ਉਹ ਬੱਚੇ ਦੀ ਮਾਂ। ਮਾਂ ਚਾਵੇ ਤੇ ਬੱਚੇ ਨੂੰ ਭਗਤ ਬਣਾ ਦੇ, ਮਾਂ ਚਾਵੇ ਤੇ ਬੱਚੇ ਨੂੰ ਸੂਰਮਾ ਬਣਾ ਦੇ। ਪਹਿਲੀਆਂ ਮਾਵਾਂ ਜਿਹੜੀਆਂ ਨੇ ਉਹ ਬੱਚਿਆਂ ਨੂੰ ਬਹੁਤ ਸਿੱਖੀ ਨਾਲ ਜੋੜਦੀਆਂ ਸੀ, ਤਾਂ ਹੀ ਬੱਚੇ ਥਿੜਕਦੇ ਨਹੀਂ ਸੀ। ਪਰ ਜਦੋਂ ਹੁਣ ਆਪਾਂ ਆਪ ਹੀ ਇਕੱਲਾ ਸਾਰੀ ਦਿਹਾੜੀ ਮੋਬਾਈਲ ਫੜ ਛੱਡਾਂਗੇ, ਰੀਲਾਂ ਬਣਾਵਾਂਗੇ, ਫੇਰ ਉਹਦੇ ਅੱਗੇ ਵਿਊ ਚੈੱਕ ਕਰਨਗੇ ਕਿੰਨੇ ਆਏ ਨੇ, ਤੇ ਬੱਚੇ ਵੀ ਤੇ ਇਹੀ ਕੰਮ ਕਰਨਗੇ। ਜੇ ਆਪਾਂ ਖੁਦ ਪਾਠ ਕਰਾਂਗੇ ਤੇ ਬੱਚੇ ਵੀ ਕਰਨਗੇ ਵੀ ਮਾਂ ਪਾਠ ਕਰਦੀ। ਜੇ ਆਪਾਂ ਬੱਚੇ ਨੂੰ ਸਾਖੀ ਸੁਣਾਵਾਂਗੇ ਤੇ ਬੱਚਾ ਅਮਲ ਕਰੂਗਾ ਵੀ ਮਾਂ ਨੇ ਦੱਸੀ ਸੀ। ਪਹਿਲਾਂ ਦਾਦੀਆਂ ਕਹਾਣੀਆਂ ਸੁਣਾਉਂਦੀਆਂ ਸੀ। ਇਹਨੂੰ ਫੇਰ ਰਵਾਇਤ ਨੂੰ ਚਾਲੂ ਕਰਨਾ ਚਾਹੀਦਾ। ਰਾਤ ਨੂੰ ਬੱਚਿਆਂ ਨੂੰ ਕੋਈ ਨਾ ਕੋਈ ਸਾਖੀ ਆਪਾਂ ਜ਼ਰੂਰ ਸੁਣਾਈਏ, ਇਹ ਸਾਡਾ ਫਰਜ਼ ਹੈ। ਲਿਟਰੇਚਰ ਜਿਹੜਾ ਧਾਰਮਿਕ ਸਾਹਿਤ ਹੈ, ਐਸਜੀਪੀਸੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਬੈਠੇ ਨੇ, ਉੱਥੇ ਬਹੁਤ ਧਾਰਮਿਕ ਸਾਹਿਤ ਸ਼੍ਰੀ ਅੰਮ੍ਰਿਤਸਰ ਸਾਹਿਬ ਪਿਆ। ਗੱਡੀਆਂ ਭਰ ਕੇ ਲਿਆਓ ਤੇ ਘਰਾਂ 'ਚ ਰੱਖੋ ਤੇ ਬੱਚਿਆਂ ਨੂੰ ਦੱਸੋ। ਜੇ ਆਪਣੇ ਆਪ ਨੂੰ ਆਪਾਂ ਸੇਵ ਕਰਨਾ, ਜੇ ਆਪਣੇ ਆਪ ਨੂੰ ਬਚਾਉਣਾ ਹੈ, ਸਾਨੂੰ ਜੁੜਨਾ ਪਵੇਗਾ। ਔਰ ਜੁੜਨ ਦੇ ਲਈ ਸਾਡੇ ਕੋਲ ਕਈ ਤਰੀਕੇ। ਉਹਨਾਂ ਦੇ ਵਿੱਚ ਇਹੀ ਬੱਚਿਆਂ ਨੂੰ ਦੱਸਿਆ ਜਾਵੇ, ਬੱਚਿਆਂ ਨੂੰ ਪਹਿਲਾਂ ਗੁਰਦੁਆਰੇ ਲਿਆਂਦਾ ਜਾਵੇ। ਜੇ ਆਪਾਂ ਇਹਨਾਂ ਗੱਲਾਂ ਤੇ ਅਮਲ ਕਰ ਗਏ, ਫਿਰ ਸਾਨੂੰ ਕੋਈ ਵਰਗਲਾ ਨਹੀਂ ਸਕਦਾ। ਤੇ ਮੈਂ ਦੂਜੀ ਬੇਨਤੀ ਵੀ ਕਰਾਂ, ਸਾਡੇ ਗੁਰਦੁਆਰੇ ਬੜੇ ਪਾਕ ਤੇ ਪਵਿੱਤਰ ਨੇ, ਇਹ ਮੁਕੱਦਸ ਨੇ। ਗੁਰਦੁਆਰਿਆਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਆਈਏ, ਜਿਹੜੇ ਇਤਿਹਾਸਕ ਸਥਾਨ ਨੇ ਉੱਥੇ ਵੀ ਜਾਈਏ, ਬੱਚਿਆਂ ਨੂੰ ਨਾਲ ਲੈ ਕੇ ਜਾਈਏ ਔਰ ਆਪਣੇ ਗੁਰਦੁਆਰਿਆਂ ਤੇ ਜਿਹੜੀਆਂ ਕੁਝ ਸਾਜ਼ਿਸ਼ਾਂ ਦਿੱਲੀ ਤੋਂ ਚੱਲਦੀਆਂ ਨੇ ਭਈ ਗੁਰਦੁਆਰਿਆਂ ਤੇ ਅਸੀਂ ਕਬਜ਼ੇ ਕਰਨੇ, ਕੁਝ ਥਾਵਾਂ ਤੇ ਪੰਜਾਬ ਤੋਂ ਬਾਹਰ ਹੋਏ ਵੀ ਨੇ। ਗੁਰਦੁਆਰੇ ਪੰਥ ਦੇ ਨੇ, ਗੁਰਦੁਆਰੇ ਸੰਗਤ ਦੇ ਨੇ ਔਰ ਇਹਦਾ ਪ੍ਰਬੰਧ ਸੰਗਤ ਚਲਾਵੇਗੀ। ਮੈਂ ਇਤਿਹਾਸ ਜੋ ਵੀ ਪਿੱਛੇ ਇੱਕ ਵਰਤਾਰਾ ਚੱਲ ਰਹੀ ਹੈ, ਦੁਸ਼ਮਣ ਨੂੰ ਕਦੀ ਕਮਜ਼ੋਰ ਨਹੀਂ ਮੰਨੀਦਾ। ਅਸੀਂ ਮਾਈਨਰ ਮਨਿਆਉਟੀ ਹਾਂ। ਜੇ ਕੋਈ ਇਦਾਂ ਦੀ ਸੋਚ ਰੱਖਦਾ ਹੈ, ਪੰਥ ਨੂੰ ਸੁਚੇਤ ਰਹਿਣਾ ਚਾਹੀਦਾ, ਸਿਆਣੇ ਬਣਨੇ ਚਾਹੀਦੇ। ਤੇ ਜਦੋਂ ਵੀ ਦਰਬਾਰ ਸਾਹਿਬ ਜਾਂਦੇ ਆ, ਸਾਲ 'ਚ ਇੱਕ ਵਾਰੀ, ਮੈਂ ਕਹਿੰਦਾ ਭਾਵੇਂ ਵੱਧ ਜਾਓ ਪਰ ਘੱਟੋ ਘੱਟ ਇੱਕ ਵਾਰੀ ਜ਼ਰੂਰ ਜਾਓ ਤੇ ਬੱਚਿਆਂ ਨੂੰ ਲੈ ਕੇ ਜਾਓ ਨਾਲ। ਦਰਬਾਰ ਸਾਹਿਬ ਜਾ ਕੇ ਜਦੋਂ ਬੱਚਿਆਂ ਨੂੰ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਾਉਣਾ ਹੈ, ਚੁਟਕੀ ਲਵਾਉਣੀ ਹੈ, ਬੱਚੇ ਨੂੰ ਦੱਸੋ ਇਹ ਗੁਰੂ ਰਾਮਦਾਸ ਜੀ ਦਾ ਬਣਾਇਆ ਸਰੋਵਰ ਹੈ, ਆਪ ਬਣਾਇਆ ਗੁਰੂ। ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਲਈ ਹੀ ਸਾਡੇ ਲੱਖਾਂ ਸ਼ਹੀਦ ਸ਼ਹੀਦੀਆਂ ਪਾ ਗਏ ਸੀ ਜਦੋਂ ਪਾਬੰਦੀਆਂ ਸਨ। ਬੜੇ ਸ਼ਹੀਦ ਹੋਏ ਨੇ। ਅਰਦਾਸ ਵਿੱਚ ਆਪਾਂ ਇਹ ਵੀ ਨਹੀਂ ਕਹਿੰਦੇ ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਐਵੇਂ ਨਹੀਂ ਕਹਿੰਦੇ। ਇਹ ਭਾਵਨਾ ਐਵੇਂ ਨਹੀਂ ਬਣੀ ਹੈ। ਜਦੋਂ ਵੀ ਜਾਓ ਬੱਚਿਆਂ ਨੂੰ ਇਸ਼ਨਾਨ ਕਰਾਓ, ਉਹਨਾਂ ਨੂੰ ਦੱਸੋ। ਪ੍ਰੋਫੈਸਰ ਪੂਰਨ ਸਿੰਘ ਨੇ ਨਾ ਦਰਬਾਰ ਸਾਹਿਬ ਬਾਰੇ ਬੜਾ ਸੋਹਣਾ ਲਿਖਿਆ। ਉਹ ਕਹਿੰਦੇ ਸਿੱਖਾ ਜਦੋਂ ਤੂੰ ਦਰਬਾਰ ਸਾਹਿਬ ਜਾਵੇਂ, ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਤੁਰ ਰਿਹਾ ਹੋਵੇਂ ਤੇ ਕਾਹਲੀ ਨਾ ਕਰ। ਕਿਸੇ ਨੇ ਪੁੱਛਿਆ ਵੀ ਕਾਹਲੀ ਕਿਉਂ ਨਹੀਂ ਕਰਨੀ? ਕਹਿੰਦੇ ਸਿੱਖਾ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਉਹ ਕੋਈ ਸਿੱਲ ਪੱਥਰ ਨਹੀਂ ਲੱਗੇ ਨੇ, ਇੱਕ ਇੱਕ ਪੱਥਰ ਦੇ ਹੇਠਾਂ ਪਤਾ ਨਹੀਂ ਕਿੰਨੇ ਸਿੱਖਾਂ ਦੇ ਸਿਰ ਲੱਗੇ। ਬੜੀਆਂ ਸਾਡੀਆਂ ਸ਼ਹਾਦਤਾਂ ਆਲੇ ਦੁਆਲੇ ਹੋ ਗਈਆਂ। ਇਸ ਲਈ ਦਰਬਾਰ ਸਾਹਿਬ ਜਾਈਏ, ਬੱਚਿਆਂ ਨੂੰ ਗੁਰੂ ਦੇ ਇਤਿਹਾਸ ਨਾਲ ਜੋੜੀਏ, ਸ਼ਰਧਾ ਨਾਲ ਜਾਈਏ, ਭਾਵਨਾ ਨਾਲ ਜਾਈਏ, ਭਰੋਸੇ ਨਾਲ ਜਾਈਏ। ਜਿਨ੍ਹਾਂ ਨੂੰ ਭਰੋਸਾ ਵਾ ਉਹ ਨਹੀਂ ਜੇ ਡੋਲਦੇ। ਇਤਿਹਾਸ ਦੀ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰੂੰਗਾ। ਸਿੱਖੀ ਨੂੰ ਸਾਂਭ ਕੇ ਰੱਖਣਾ ਕਿੱਥੋਂ ਸਿੱਖੀਏ? ਲਾਹੌਰ ਜ਼ਕਰੀਆ ਖਾਨ ਤੋਂ ਬਾਅਦ ਯਹੀਆ ਖਾਨ ਆ ਗਿਆ। ਪ੍ਰਾਚੀਨ ਪੰਥ ਪ੍ਰਕਾਸ਼ ਪੜੋ, ਭਾਈ ਰਤਨ ਸਿੰਘ ਪੰਕ।
ਯਹੀਆ ਖਾਨ ਨੇ ਆਉਂਦਿਆਂ ਹੀ ਸਿੱਖਾਂ ਤੇ ਸਖਤੀ ਕੀਤੀ, ਸਾਰੇ ਫੜ ਲਏ। ਇੱਕ ਮਿਲਵਰਤਨੀਆਂ ਸਿੱਖ ਸੀ, ਲਾਹੌਰ ਰਹਿੰਦਾ, ਭਾਈ ਸੁਬੇਗ ਸਿੰਘ, ਉਹਨੂੰ ਵੀ ਫੜਿਆ। ਉਹਦੇ ਪੁੱਤਰ ਸ਼ਹਬਾਜ਼ ਸਿੰਘ ਨੂੰ ਫੜਿਆ, ਝੂਠੀਆਂ ਐਵੇਂ ਪੂਜਾ ਕਰ। ਗੱਲ ਇੱਥੇ ਮੁੱਕੀ। ਚਰਖੜੀ ਤੇ ਚਾੜ੍ਹਨ ਤੋਂ ਪਹਿਲਾਂ ਜਲਾਦ ਤੇ ਯਹੀਆ ਖਾਨ ਕਹਿੰਦਾ ਹੈ, ਸੁਬੇਗ ਸਿੰਘ, ਲੋਕੀ ਆਪਣੇ ਪੁੱਤਰ ਤੇ ਧੀਆਂ ਨੂੰ ਪਾਲਣ ਦੇ ਲਈ ਬੜੇ ਯਤਨ ਕਰਦੇ ਨੇ, ਤੇਰਾ ਇੱਕੋ ਹੀ ਪੁੱਤ ਹੈ ਸ਼ਹਬਾਜ਼ ਸਿੰਘ, ਇਹਨੂੰ ਬਚਾ ਲਾ। ਉਹਨੇ ਕਿਹਾ ਜੀ ਇਹ ਤੇ ਰੱਬ ਦਾ ਹੁਕਮ ਹੈ। ਕਹਿੰਦੇ ਬਚ ਸਕਦਾ ਹੈ ਜੇ ਤੂੰ ਤੇ ਤੇਰਾ ਪੁੱਤ ਸਿੱਖੀ ਛੱਡ ਦੇ। ਉਹਨੇ ਆਖਿਆ ਨਹੀਂ, ਇਹ ਨਹੀਂ ਹੋ ਸਕਦਾ। ਕਹਿੰਦੇ ਦੇਖ ਲਾ, ਪੁੱਤ ਬੜੇ ਕੀਮਤੀ ਹੁੰਦੇ ਆ। ਤੇ ਕੀ ਜਵਾਬ ਦਿੱਤਾ ਸੀ ਭਾਈ ਸੁਬੇਗ ਸਿੰਘ ਨੇ, ਸਾਡੇ ਇਤਿਹਾਸ ਵਿੱਚ ਲਿਖਿਆ ਹੈ, ਹਮ ਕਾਰਨ ਗੁਰ ਕੁਲਹਿ ਗਵਾਈ। ਸਾਡੇ ਲਈ ਗੁਰੂ ਨੇ ਆਪਣੇ ਚਾਰ ਪੁੱਤ ਸ਼ਹੀਦ ਕਰਵਾਏ। ਹਮ ਕੁਲ ਰਾਖੈ ਕਵਨ ਵਡਾਈ। ਅਸੀਂ ਆਪਣੀ ਕੁੱਲ ਰੱਖਣ ਦੇ ਲਈ ਸਿੱਖੀ ਛੱਡ ਦਈਏ, ਕਦਾਚਿਤ ਨਹੀਂ। ਸ਼ਹੀਦੀ ਪ੍ਰਵਾਨ ਹੈ, ਸਿੱਖੀ ਛੱਡਣੀ ਪ੍ਰਵਾਨ ਨਹੀਂ। ਇਹ ਸਾਡਾ ਸ਼ਾਨਾ ਮੱਤਾ ਇਤਿਹਾਸ ਆ। ਹੁਣ ਆਪਾਂ ਆਪੇ ਜਾ ਜਾ ਕੇ ਉੱਥੇ ਨਾਈ ਦੀ ਦੁਕਾਨ ਤੇ ਦਾੜ੍ਹੀਆਂ ਕੇਸ ਕਟਾਈ ਜਾਂਦੇ, ਪਰ ਹੱਦ ਇਹ ਆ ਵੀ ਕਈ ਬਜ਼ੁਰਗੀ ਨੂੰ ਪਹੁੰਚੇ ਨੇ, ਇਹਨਾਂ ਨੂੰ ਵਿਆਹ ਕਰਾਉਣਾ ਬੁੱਢੇ ਬਾਰੇ, ਇਹ ਵੀ ਕੱਟੀ ਜਾਂਦੇ। ਗੁਰੂ ਨੂੰ ਕਿਹੜਾ ਮੂੰਹ ਦਿਖਾਵਾਂਗੇ ਆਪਾਂ? ਪੰਜਾਬ ਦੀ ਧਰਤੀ ਤੇ ਜਨਮ ਲਿਆ, ਸਿੱਖਾਂ ਦੇ ਘਰੇ ਜਨਮ ਲਿਆ ਤੇ ਬੇਮੁਖ ਹੀ ਦੁਨੀਆ ਤੋਂ ਚਲੇ ਗਏ। ਲੋਕ ਵੀ ਢੋਈ ਨਹੀਂ ਤੇ ਪਰਲੋਕ ਵੀ ਢੋਈ ਨਹੀਂ। ਸਾਡੇ ਨੇ ਭਾਵੇਂ ਸਾਰੇ ਆਪਣੇ ਹੀ ਨੇ। ਪ੍ਰੇਮ ਨਾਲ ਹੀ ਮੈਂ ਕਹਿ ਰਿਹਾ, ਅੱਜ ਘੱਟੋ ਘੱਟ ਜਿਹੜੇ ਆ ਪੰਜਾਹ ਸਾਲ ਤੋਂ ਉੱਪਰ ਵਾਲੇ ਆਏ ਨੇ ਨਾ ਬਜ਼ੁਰਗ ਤੇ ਦਾੜ੍ਹੀਆਂ ਕੱਟਦੇ ਆ, ਇਹ ਗੁਰੂ ਨਾਲ ਪ੍ਰਣ ਕਰਕੇ ਜਾਇਓ ਵੀ ਨਹੀਂ ਕੱਟਾਂਗੇ। ਹੁਣ ਕੀ ਪਤਾ ਨਹੀਂ ਕਿਹੜੇ ਵੇਲੇ ਤੋਂ ਚਲੇ ਜਾਣੇ ਆਪਾਂ। ਗੁਰੂ ਵਾਲੇ ਬਣ ਕੇ ਜਾਈਏ ਆਪਾਂ ਇੱਥੋਂ, ਤੇ ਗੁਰੂ ਵਾਲੇ ਬਣ ਕੇ ਗੁਰੂ ਦੇ ਘਰੇ ਆਪਾਂ ਕਬੂਲ ਹੋਵਾਂਗੇ, ਉੱਥੇ ਪ੍ਰਵਾਨ ਹੋਵਾਂਗੇ ਆਪਾਂ। ਜ਼ਿਆਦਾ ਤੋਂ ਜ਼ਿਆਦਾ ਬਾਣੀ ਦਾ ਪਹਿਰਾ ਵਧਾਈਏ, ਦੁੱਖ ਹੋਵੇ ਸੁੱਖ ਹੋਵੇ। ਵੇਖੋ ਸਿੱਖੀ 'ਚ ਕੋਈ ਜਾਤ ਜੂਤ ਨਹੀਂ ਹੈ, ਮੈਂ ਦੱਸਦਾ।
ਸਿੱਖੀ ਦੇ ਵਿੱਚ ਸਿੱਖ ਸਿੱਖ ਹੈ, ਉਹਦੀ ਕੋਈ ਜਾਤ ਨਹੀਂ। ਜਿਹੜਾ ਸਿੱਖ ਹੋ ਗਿਆ ਉਹ ਗੁਰੂ ਨੂੰ ਜਵਾਬਦੇਹ ਹੈ, ਬਸ। ਉਹਦੀ ਜਾਤ ਜਾਂ ਗੋਤ ਨਹੀਂ ਪੁੱਛੀ ਜਾ ਸਕਦੀ। ਤੂੰ ਕੌਣ ਹੁੰਦਾ? ਸਿੱਖ, ਬਸ ਸਿੱਖ। ਇੱਕੋ ਬਾਟੇ 'ਚ ਗੁਰੂ ਨੇ ਸਾਨੂੰ ਆਪੇ ਹਯਾਤ ਅੰਮ੍ਰਿਤ ਦਿੱਤਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ ਸਾਡੇ ਸਾਰਿਆਂ ਤੇ। ਤੁਹਾਡੇ ਨਗਰ ਦੇ ਵਿੱਚ ਪਹੁੰਚੇ ਆਏ ਭਾਈ ਗੁਰਪ੍ਰੀਤ ਸਿੰਘ Jathedar ਬਣਨ ਤੋਂ ਮੈਂ ਪਹਿਲਾਂ ਦਾ ਇਹਨਾਂ ਨੂੰ ਜਾਣਦਾ, ਕਿਉਂਕਿ ਇਹਨਾਂ ਨੇ ਇੱਕ ਸੂਰਮਿਆਂ ਵਾਲਾ ਕੰਮ ਕੀਤਾ ਹੈ, ਯੋਧਿਆਂ ਵਾਲਾ। ਕੱਲਾ ਮੈਂ ਨਹੀਂ ਜਾਣਦਾ, ਸਾਰੀ ਕੌਮ ਹੀ ਇਹਨੂੰ ਜਾਣਦੀ ਹੈ। ਇਹਨਾਂ ਦਾ ਸੁਨੇਹਾ ਸੀ। ਫਿਰ ਇੱਥੇ Jathedar ਲਾਲ ਸਿੰਘ ਆਏ ਨੇ, ਭਾਈ ਮਨਦੀਪ ਸਿੰਘ ਮੁਖੀ ਵਿਰਸਾ ਸੰਭਾਲ ਸਕੇ ਸਰਦਾਰੀ ਲਹਿਰ ਦਸਤਾਰਾਂ, ਇਹਨਾਂ ਦੇ ਨਾਲ ਤੁਸੀਂ ਲਗਾਤਾਰ ਕੰਟੈਕਟ ਕਰੋ। ਪ੍ਰਗਟ ਸਿੰਘ ਟਿਵਾਣਾ ਮੇਰਾ ਪੁਰਾਣਾ ਮਿੱਤਰ ਆ, ਜਿਹੜੇ ਹੁਣੇ ਬੋਲ ਰਿਹਾ ਸੀ। ਸੰਗਤ ਗੁਰੂ ਕੀ, ਸਾਰਿਆਂ ਤੇ ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ। ਆਪਾਂ ਬਾਣੀ ਦੇ ਨਾਲ ਜੁੜੀਏ, ਪ੍ਰੇਮ ਪਿਆਰ ਸਾਨੂੰ ਗੁਰੂ ਨੇ ਮੁਹੱਬਤ ਸਿਖਾਈ। ਮੈਨੂੰ ਕੱਲ੍ਹ ਪੱਤਰਕਾਰ ਪੁੱਛ ਰਿਹਾ ਸੀ ਵੀ ਲੜਾਈ ਮੁਲਕਾਂ ਦੇ ਵਿੱਚ ਲੱਗਣ ਵਾਲੀ ਆ, ਕਈ ਮਾਵਾਂ ਇੱਧਰ ਦੇ ਬੱਚੇ ਉੱਧਰ ਚਲੇ ਗਏ ਨੇ, ਕਈ ਬੱਚੇ ਉੱਧਰ ਦੇ ਮਾਵਾਂ ਇੱਧਰ ਦੇ। ਬੱਚਿਆਂ ਨੂੰ ਕੀ ਪਤਾ ਜੰਗ ਕੀ ਹੁੰਦੀ ਹੈ। ਪ੍ਰੇਮ ਮੁਹੱਬਤ ਇਸ ਖਿੱਤੇ ਦੇ ਵਿੱਚ ਸਦਾ ਰਹਿਣੀ ਚਾਹੀਦੀ ਹੈ। ਮਿਲਵਰਤਨ, ਭਾਈਚਾਰਾ, ਆਪਾਂ ਸਾਰਿਆਂ ਦੇ ਨਾਲ ਇੱਕ ਭਾਈਚਾਰਾ, ਇੱਕ ਮਿਲਵਰਤਨ, ਇੱਕ ਇਤਫਾਕ ਰੱਖੀਏ।